ਅੱਜ ਪਵਿੱਤਰ ਸਥਾਨ ਸੁਲਤਾਨਪੁਰ ਲੋਧੀ ਸਾਹਿਬ ਵਿਖੇ ਇਕੱਤਰ ਹੋਈ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਰ ਮਜ਼ਾ ਨਹੀਂ ਆਉਂਦਾ ਜਦੋਂ ਫਤਿਹ ਦਾ ਜਵਾਬ ਫਤਿਹ ਚ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੀਡਰਾਂ ਦਾ ਬਾਅਦ ਚ ਨਾਂ ਲਵਾਂਗਾ। ਪਹਿਲੀ ਇਹ ਜਿਹੜੀ ਧਰਤੀ ਆ, ਗੁਰੂ ਨਾਨਕ ਸਾਹਿਬ ਨੇ ਜਿਸ ਵੇਲੇ ਬਈ ਨਦੀ ਚੋਂ ਇਸ਼ਨਾਨ ਕਰਕੇ ਨਿਕਲੇ, ਉਹਨਾਂ ਨੇ ਪਹਿਲੀ ਗੱਲ ਇਹ ਕਹੀ ਸੀ। ਮੈਂ ਇਹ ਗੱਲ ਹਿੰਦੁਸਤਾਨ ਦੇ ਹੁਕਮਰਾਨ ਮੋਦੀ ਨੂੰ ਸੁਣਾਉਣਾ ਚਾਹੁੰਦਾ। ਇਹਨਾਂ ਉਸ ਵੇਲੇ ਕਿਹਾ ਸੀ, ਨਾ ਕੋ ਹਿੰਦੂ ਨਾ ਕੋ ਮੁਸਲਮਾਨ, ਕਿ ਨਾ ਕੋਈ ਹਿੰਦੂ ਆ ਨਾ ਮੁਸਲਮਾਨ ਹੈ, ਇੱਥੇ ਸਾਰੇ ਹੀ ਕੁਦਰਤ ਦੇ ਜਿਹੜੇ ਨੇ ਉਹਨਾਂ ਦੇ ਅਨੁਯਾਈ ਬੈਠੇ ਨੇ। ਤੇ ਨਾਲ ਹੀ ਇਹਨਾਂ ਨੇ ਇਸੇ ਹੀ ਧਰਤੀ ਤੋਂ ਜਿਹੜਾ ਉਪਦੇਸ਼ ਦਿੱਤਾ ਉਹ ਨਹੀਂ ਭੁੱਲ ਸਕਦਾ। ਤੇ ਅੱਜ ਉਸ ਸਥਾਨ ਤੇ ਬੈਠੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ ਸਾਹਿਬ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਹੁਣੇ ਸਾਡੇ ਏ ਆਈ ਸੀ ਸੀ ਦੇ ਸੈਕਟਰੀ ਬੋਲ ਕੇ ਗਏ ਨੇ ਦਲਵੀਰ ਸਾਹਿਬ, ਡੈਨੀ ਜੀ, ਖਹਿਰਾ ਸਾਹਿਬ, ਡਿੰਪਾ ਜੀ, ਮੇਰਾ ਛੋਟਾ ਵੀਰ ਕੁਲਦੀਪ ਕੁਲਬੀਰ ਜੀਰਾ ਜੀ, ਤੇ ਅੱਜ ਸੁਲਤਾਨਪੁਰ ਲੋਧੀ ਤੋਂ ਜਿਨ੍ਹਾਂ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਮੇਰਾ ਛੋਟਾ ਭਰਾ, ਇਕੱਠਿਆਂ ਨੇ ਅੱਤਵਾਦ 'ਚ ਲੜਾਈ ਲੜੀ। ਇਹ ਅੱਤਵਾਦ 'ਚ ਨਹੀਂ ਡਰੇ, ਇਹ ਹੁਣ ਵੀ ਕਦੀ ਨਹੀਂ ਡਰੇ, ਇਹ ਕਾਂਗਰਸ ਨੂੰ ਅੱਗੇ ਲੈ ਕੇ ਚੱਲੇਗਾ। ਅੱਜ ਖਹਿਰਾ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਬਾਜਵਾ ਸਾਹਿਬ, ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਬੰਦਾ ਮੁੱਖ ਮੰਤਰੀ ਬਣ ਗਿਆ ਜਿਹਨੇ ਪੰਜਾਬ ਦੀ ਇੱਜ਼ਤ ਤੇ ਪੰਜਾਬ ਦੀ ਸ਼ਾਨ ਨੂੰ ਥੱਲੇ ਕੀਤਾ। ਮੁੱਖ ਮੰਤਰੀ ਬਣਦੇ ਨੇ, ਮੁੱਖ ਮੰਤਰੀ ਪੰਜਾਬ ਨੂੰ ਅੱਗੇ ਲੈ ਕੇ ਜਾਂਦੇ ਨੇ, ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦੇ ਨੇ। ਇਹ ਮੁੱਖ ਮੰਤਰੀ ਮਸ਼ਕਰੀਆਂ ਕਰਕੇ ਪੰਜਾਬ ਨੂੰ ਥੱਲੇ ਕਰ ਰਿਹਾ। ਇਹਨੂੰ ਅੱਜ ਤੱਕ ਨਹੀਂ ਪਤਾ ਲੱਗਾ ਕਿ ਸਟੇਜ ਤੇ ਸਟੇਟ ਦਾ ਫਰਕ ਕੀ ਆ।
ਅੱਜ ਪੰਜਾਬ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਆ। ਪੰਜਾਬ ਨੂੰ ਕਿਵੇਂ ਨਸ਼ਿਆਂ ਤੋਂ ਬਾਹਰ ਕੱਢਣਾ, ਪੰਜਾਬ ਨੂੰ ਕਿਵੇਂ ਤਰੱਕੀ ਦੇ ਰਾਹ ਤੇ ਖੜਾ ਕਰਨਾ, ਪੰਜਾਬ ਦੀ ਸ਼ਾਨ ਕਿਵੇਂ ਬਹਾਲ ਕਰਨੀ ਆ, ਇਸ ਮੁੱਖ ਮੰਤਰੀ ਨੇ ਪੰਜਾਬ ਦੀ ਇੱਜ਼ਤ ਵੀ ਰੋਲ ਦਿੱਤੀ ਤੇ ਪੰਜਾਬ ਦੀ ਜਵਾਨੀ ਵੀ ਰੋਲ ਦਿੱਤੀ। ਮੈਂ ਪੁੱਛਣਾ ਚਾਹੁੰਦਾ ਕਿ ਤਿੰਨ ਸਾਲ ਦੇ ਵਿੱਚ ਤੂੰ ਕਹਿੰਦਾ ਮੈਂ ਨਸ਼ਾ ਖਤਮ ਕਰ ਦਿਆਂਗਾ, ਇਹਦੇ ਮੰਤਰੀ ਸਪੀਚਾਂ ਕਰਦੇ ਨੇ, ਤਿੰਨ ਸਾਲ ਚ ਤੂੰ ਪੰਜਾਬ ਦੀ ਜਵਾਨੀ ਨਸ਼ਿਆਂ 'ਚ ਰੋਲ ਦਿੱਤੀ, ਤਿੰਨ ਸਾਲ ਚ ਤੂੰ ਪੰਜਾਬ ਦੀ ਕਿਸਾਨੀ ਪੈਰਾਂ 'ਚ ਰੋਲ ਦਿੱਤੀ। ਇਹਦੇ ਤੋਂ ਵੱਡਾ ਵਿਸ਼ਵਾਸਘਾਤ ਕੀ ਹੋ ਸਕਦਾ ਕਿ ਕਿਸਾਨਾਂ ਨੂੰ ਬੁਲਾ ਕੇ ਤੇ ਉਹਨਾਂ ਨੂੰ ਅਰੈਸਟ ਕਰਵਾਵੇ। ਮੈਂ ਗੁਰਬਾਣੀ ਦੀ ਤੁਕ ਦੇ ਵਿੱਚ ਲਿਖਿਆ ਕਿ ਧਰਤੀ ਵੀ ਅਕਿਰਤ ਕਣ ਤੇ ਵਿਸ਼ਵਾਸਘਾਤੀ ਦਾ ਭਾਰ ਨਹੀਂ ਸਹਿ ਸਕਦੀ। ਇਹ ਉਹ ਮੁੱਖ ਮੰਤਰੀ ਆ ਜਿਹੜਾ ਪੰਜਾਬ ਦੇ ਨਾਲ ਅਕਿਰਤ ਕਣ ਵੀ ਆ ਤੇ ਵਿਸ਼ਵਾਸਘਾਤ ਵੀ ਕੀਤਾ। ਮੈਂ ਭਰਾਓ ਇੱਕ ਚੀਜ਼ ਜ਼ਰੂਰ ਕਹੂੰਗਾ, ਜੇ ਕਾਂਗਰਸ ਹੈਗੀ ਆ ਤੇ ਉਹ ਲੀਡਰ ਹੈਗਾ, ਜਿਹੜਾ ਕਾਂਗਰਸ ਨੂੰ ਅੱਖਾਂ ਵਿਖਾਏਗਾ ਉਹ ਕਦੀ ਕਾਂਗਰਸ ਦਾ ਲੀਡਰ ਨਹੀਂ ਬਣ ਸਕਦਾ। ਜਿਹਦੇ 'ਚ ਮੈਂ ਹੋਵੇਗੀ ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ, ਉਹ ਆਪਣੇ ਪਰਿਵਾਰ ਨੂੰ ਤੇ ਲੈ ਕੇ ਚੱਲ ਸਕਦਾ, ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ। ਪੁਰਾਣੇ ਲੀਡਰ ਅੱਜ ਜਦੋਂ ਖਲੋਨੇ ਆ, ਕਿਸੇ ਦਾ ਨਾਂ ਲੈਂਦੇ ਆ ਤੇ ਉੱਥੇ ਕਹਿੰਦੇ ਕਿ ਉਹ ਸਰਦਾਰ ਪ੍ਰਤਾਪ ਸਿੰਘ ਕਾਂਗਰਸ ਦਾ ਚੀਫ ਮਿਨਿਸਟਰ ਸੀ। ਉੱਥੇ ਇਹ ਨਹੀਂ ਕਹਿੰਦੇ ਕਿ ਕੈਰੋਂ ਆਪਣੇ ਪਰਿਵਾਰ ਦਾ ਲੀਡਰ ਸੀ। ਜੇ ਅੱਤਵਾਦ ਖਤਮ ਕੀਤਾ ਤੇ ਉੱਥੇ ਇਹ ਕਿਹਾ ਜਾਂਦਾ ਕਿ ਕਾਂਗਰਸ ਨੇ ਅੱਤਵਾਦ ਖਤਮ ਕੀਤਾ। ਜੇ ਪੰਜਾਬ 'ਚ ਤਰੱਕੀ ਤੇ ਲੈ ਕੇ ਗਏ, ਇਹ ਕਿਹਾ ਜਾਂਦਾ ਕਿ ਪੰਜਾਬੀਆਂ ਨੇ ਪੰਜਾਬ ਦੀ ਤਰੱਕੀ 'ਚ ਹਿੱਸਾ ਪਾਇਆ। ਦੋਵੇਂ ਤੁਸੀਂ ਲੀਡਰ ਬੈਠੇ ਹੋ। ਬਾਜਵਾ ਸਾਹਿਬ, ਇਹ ਰਣ ਵੜਿੰਗ ਜੀ ਮੋਬਾਈਲ ਬੰਦ ਕਰੋ। ਰਾਹੁਲ ਗਾਂਧੀ ਜੀ ਨੇ ਕਿਹਾ ਸੀ ਕਿ ਕਾਂਗਰਸ ਦੇ ਵਿੱਚ ਬੀਜੇਪੀ ਦੇ ਸਲੀਪਰ ਬੈਠੇ ਨੇ ਤੇ ਸਾਨੂੰ ਉਹ ਸਲੀਪਰ ਪੰਜਾਬ ਚੋਂ ਕੱਢਣੇ ਪੈਣੇ ਨੇ। ਵਰਕਰੋਂ ਕੱਢਣੇ ਚਾਹੀਦੇ ਕਿ ਨਹੀਂ ਕੱਢਣੇ ਚਾਹੀਦੇ ਜਿਹੜੇ ਬੀਜੇਪੀ ਨਾਲ? ਯਾਰ ਇਹਨਾਂ ਦੀ ਕੌਣ ਸੁਣੇਗਾ? ਇਹ ਅਸੀਂ ਕੇਸ ਬਣਾਉਣ ਤੇ ਰੱਖੇ ਨੇ ਕਿ ਜਿਹੜੀ ਕੋਈ ਗਵਰਨਮੈਂਟ ਆਵੇ ਤੇ ਅਸੀਂ ਕਹਿ ਦਿੰਦੇ ਹਾਂ ਰੀੜ੍ਹ ਦੀ ਹੱਡੀ ਬੈਠੀ ਆ, ਤੇ ਅਸੀਂ ਕਾਂਗਰਸੀਆਂ ਰਲ ਕੇ ਰੀੜ੍ਹ ਦੀ ਹੱਡੀ ਖਤਮ ਕਰਕੇ ਰੱਖ ਦਿੱਤੀ ਆ। ਇਹ ਰੀੜ੍ਹ ਦੀ ਹੱਡੀ ਦੁਬਾਰਾ ਕਾਇਮ ਕਰਨੀ ਪਏਗੀ।
ਜਿਹੜਾ ਉੱਠਦਾ ਉਹ ਕਹਿੰਦਾ ਮੈਂ ਕਾਂਗਰਸ ਤੋਂ ਉੱਤੇ ਆ। ਮੈਂ ਦੱਸ ਦੇਣਾ ਚਾਹੁੰਦਾ ਕਿ ਅੱਜ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ ਸਾਡਾ ਪ੍ਰਧਾਨ, ਜੇ ਕਾਂਗਰਸ ਆ ਤੇ ਅਸੀਂ ਆ, ਜੇ ਕਾਂਗਰਸ ਸਾਡੇ ਪਿੱਛੋਂ ਹੱਥ ਚੁੱਕ ਲੇਗੀ ਸਾਨੂੰ ਕੋਈ ਨਹੀਂ ਪੁੱਛੇਗਾ। ਅੱਜ ਵੀ ਯਾਰ ਜਿਨ੍ਹਾਂ ਦੇ ਪਰਿਵਾਰਾਂ ਨੇ ਕਾਂਗਰਸ 'ਚ ਆਪਣਾ ਖੂਨ ਦੇ ਦਿੱਤਾ, ਆਪਣੀ ਜ਼ਿੰਦਗੀ ਦੇ ਦਿੱਤੀ, ਅੱਜ ਉਹਨਾਂ ਨੂੰ ਸਰਮਾਏਦਾਰ ਝੁਕਾ ਨਹੀਂ ਸਕਣਗੇ। ਸਾਡੀ ਆਵਾਜ਼ ਤੇ ਬੰਦ ਕਰ ਸਕਣਗੇ, ਪਰ ਸਾਡੇ ਵਿੱਚੋਂ ਕਾਂਗਰਸ ਨਹੀਂ ਕੱਢ ਸਕਣਗੇ। ਮੈਂ ਤੇ ਰਾਜਸਥਾਨ 'ਚ ਸ਼ੁਰੂ ਕਰ ਦਿੱਤਾ ਜੀ। ਦਲਵੀ ਜੀ, मैंने कांग्रेस राजस्थान में सफाई स्टार्ट कर दी है। जो कांग्रेस के अगेंस्ट जाएगा वो राजस्थान की कांग्रेस में नहीं बैठ सकेगा। ਯਾਰ ਸਾਡੀ ਪਾਰਟੀ ਤੇ ਅਸੀਂ ਇਹਦੇ ਚ ਮੁਜ਼ਾਰੇ ਬਣ ਕੇ ਰਵਾਂਗੇ। ਅਸੀਂ ਆਪਣੀ ਪਾਰਟੀ ਦੇ ਮਾਲਕ ਆ, ਪਾਰਟੀ ਸਾਡੇ ਖੂਨ ਦੇ ਨਾਲ ਬਣੀ ਆ। ਇਹ ਹਿੰਦੁਸਤਾਨ ਨੂੰ ਆਜ਼ਾਦੀ ਸਭ ਤੋਂ ਵੱਧ ਜੇ ਕਿਸੇ ਨੇ ਰੋਲ ਕੀਤਾ ਤੇ ਉਹ ਪੰਜਾਬੀਆਂ ਦਾ ਸੀ। ਇੱਕ ਸੌ ਬਾਈ ਫਾਂਸੀਆਂ ਲੱਗੀਆਂ ਤੇ ਉਹਦੇ ਵਿੱਚੋਂ ਨੱਬੇ ਪੰਜਾਬੀਆਂ ਨੂੰ ਫਾਂਸੀ ਦੇ ਫੰਦੇ ਤੇ ਚੜੇ। ਤੇ ਅੱਜ ਅਸੀਂ ਉਸ ਸਰਕਾਰ ਕੋਲੋਂ ਡਰ ਗਏ ਆ ਜਿਹਨੇ ਪੰਜਾਬ ਦੀ ਜਵਾਨੀ ਨਸ਼ੇ 'ਚ ਰੋਲ ਕੇ ਰੱਖ ਦਿੱਤੀ ਆ। ਇਹਨੂੰ ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ ਸਰਦਾਰ ਭਗਤ ਸਿੰਘ ਦੀ ਫੋਟੋ ਉਹਦੇ ਲਾਉਣ ਦੇ ਨਾਲ ਇਨਕਲਾਬ ਨਹੀਂ ਆਏਗਾ। ਤੇਰਾ ਝੂਠਾ ਨਾਰਾ ਇਨਕਲਾਬ ਦਾ ਹਿੰਦੁਸਤਾਨ ਨੂੰ ਬਰਬਾਦ ਕਰਕੇ ਰੱਖ ਦਿੱਤਾ। ਅੱਜ ਇੱਕ ਹਾਰਿਆ ਐਮਐਲਏ ਪੰਜਾਬ ਦੇ ਵਿੱਚ ਆ ਕੇ ਆਨੰਦ ਮਾਣ ਰਿਹਾ। ਪੰਜਾਬੀਓ, ਆਪਣੀ ਅਣਖ ਨੂੰ ਥੱਲੇ ਨਾ ਆਉਣ ਦਿਓ। ਅੱਜ ਪੰਜਾਬੀਆਂ ਦੀ ਅਣਖ ਨੂੰ ਵਗਾਰ ਹੋਈ ਆ। ਦਿੱਲੀ ਵਾਲਿਆਂ ਨੇ ਝਾੜੂ ਫੇਰ ਕੇ ਬਾਹਰ ਕੱਢ ਦਿੱਤਾ। ਇਹ ਗੰਦ ਪੰਜਾਬ 'ਚ ਨਾ ਉੱਗਣ ਦਿਓ। ਤਗੜੇ ਹੋ ਜਾਓ, ਟਾਈਮ ਆ ਗਿਆ, ਲਾਮਬੰਦ ਹੋ ਜਾਓ। ਪ੍ਰਧਾਨ ਜੀ, ਤੁਹਾਨੂੰ ਵੀ ਮੈਂ ਬੇਨਤੀ ਕਰਦਾ ਕਿ ਜਿਸ ਤਰੀਕੇ ਦੇ ਨਾਲ ਚੱਲੇ ਹੋ, ਇਹ ਲਹਿਰ ਆਪਾਂ ਹੋਰ ਤਗੜੀ ਕਰਨੀ ਆ। ਇਹ ਲਹਿਰ ਨੂੰ ਅੱਗੇ ਲੈ ਕੇ ਜਾਣਾ, ਇਹ ਘਰ ਘਰ 'ਚ ਕਾਂਗਰਸ ਪਹੁੰਚਾਉਣੀ ਆ ਤੇ ਅਸੀਂ ਇਸ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਨਵਤੇਜ, ਸੁਣ ਗੱਲ, ਘਬਰਾਈ ਨਾ, ਤੇਰੇ ਨਾਲ ਕਾਂਗਰਸ ਹੀ ਤੇਰੇ ਪਿੱਛੇ ਚੀਮਾ ਸਾਹਿਬ, ਜਿੰਨੀ ਦੇਰ ਇਥੋਂ ਚੀਮੇ ਨੂੰ ਟਿਕਟ ਮਿਲੀ ਆ, ਸਾਡਾ ਲੀਡਰ ਇੱਥੇ ਚੀਮਾ ਹੀ ਆ, ਨਵਤੇਜ ਸਿੰਘ ਚੀਮਾ ਸਾਡਾ ਲੀਡਰ ਆ। ਜਿਸ ਦਿਨ ਕੋਈ ਕੈਂਡੀਡੇਟ ਚੇਂਜ ਹੋ ਜੂ, ਉਸ ਦਿਨ ਦਾ ਮੈਨੂੰ ਨਹੀਂ ਪਤਾ। ਦੋ ਹਜ਼ਾਰ ਸਤਾਈ ਤੱਕ ਇਥੋਂ ਦਾ ਜੇ ਲੀਡਰ ਆ ਤੇ ਉਹ ਨਵਤੇਜ ਸਿੰਘ ਚੀਮਾ। ਉਹ ਯਾਰ, ਅਸੀਂ ਆਪਣੇ ਹੱਥਾਂ ਨਾਲ ਕਾਂਗਰਸ ਕਿਵੇਂ ਮਾਰ ਦਈਏ? ਅਸੀਂ ਅਸੀਂ ਖੂਨ ਜਿਹੜੇ ਸਾਡੇ ਪਰਿਵਾਰਾਂ ਨੇ, ਇਹ ਉਹਦੇ ਵਿੱਚ ਇਹਦੇ ਨਵਤੇਜ ਚੀਮੇ ਦਾ ਵੀ ਪਰਿਵਾਰ ਆਉਂਦਾ। ਸਾਡੇ ਪਰਿਵਾਰਾਂ ਨੇ ਆਜ਼ਾਦੀ 'ਚ, ਅੱਤਵਾਦ 'ਚ ਤੇ ਪੰਜਾਬ ਦੇ ਮਾੜੇ ਚੰਗੇ ਦਿਨਾਂ 'ਚ ਸਾਥ ਦਿੱਤਾ, ਤੇ ਉਹ ਜਿਹੜੇ ਕਾਂਗਰਸ ਦੇ ਵਰਕਰ ਦਾ ਸਾਥ ਹੈ, ਉਹ ਭਰਾ ਮੇਰੇ ਕੋਲੋਂ ਤਾਂ ਨਹੀਂ ਜੇ ਛੁੱਟਣਾ, ਭਾਵੇਂ ਹੋਰ ਕਿਸੇ ਕੋਲੋਂ ਛੁੱਟ ਜੇ। ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਚੱਲਾਂਗੇ। ਪੰਜਾਬ ਦੀ ਕਾਂਗਰਸ, ਅੱਜ ਦੋਵੇਂ ਲੀਡਰ ਬੈਠੇ ਨੇ। ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਪਿਤਾ ਜੀ ਨੂੰ ਵੀ ਅੱਤਵਾਦੀਆਂ ਨੇ ਸ਼ਹੀਦ ਕੀਤਾ। ਸਰਦਾਰ ਪ੍ਰਤਾਪ ਸਿੰਘ ਜੀ, ਉਹ ਜਿਹੜਾ ਖੂਨ ਆ ਉਹਨੂੰ ਆਪਾਂ ਯਾਦ ਰੱਖਣਾ, ਬਦਲਾ ਲੈਣਾ ਕਿ ਜਿਹੜਾ ਪੰਜਾਬ ਦੇ ਵੱਲ ਕੋਈ ਮਾੜੀ ਅੱਖ ਨਾ ਵੇਖੇਗਾ, ਉਹਦੀ ਅਸੀਂ ਅੱਖ ਕੱਢ ਦਿਆਂਗੇ। ਆ raja warring ਮੇਰੇ ਖਿਆਲ ਉੱਨੀ ਸੌ ਸਤਾਨਵੇਂ ਚ ਮੇਰੇ ਫਾਦਰ ਬਣੇ ਸੀ ਪ੍ਰੈਜ਼ੀਡੈਂਟ, ਉਦੋਂ ਚੱਪਲਾਂ ਪਾ ਕੇ ਫਿਰਦਾ ਸੀ, ਅੱਜ ਵੀ ਉਹੀ ਪਾ ਕੇ ਤੁਰਿਆ ਫਿਰਦਾ, ਉਹਦੇ ਨਾਲੋਂ ਚੰਗੀਆਂ ਲੈ ਲਈਆਂ, ਉਹੋ ਜਿਹੀਆਂ ਹੀ ਨੇ। ਇਹਨੂੰ ਮੈਂ ਉਦੋਂ ਦਾ ਜਾਣਦਾ। ਕਈਆਂ ਨੂੰ ਤਕਲੀਫ ਵੀ ਹੋਈ, ਯਾਰ ਜਿਹੜਾ ਕਾਂਗਰਸ ਦਾ ਝੰਡਾ ਲੈ ਕੇ ਚੱਲੇਗਾ, ਸੁਖਜਿੰਦਰ ਸਿੰਘ ਰੰਧਾਵਾ ਉਹਦਾ ਸਾਥ ਦੇਵੇਗਾ। ਮੈਂ ਕੁਝ ਬਣਾ ਨਾ ਬਣਾ, ਕਾਂਗਰਸ ਨੂੰ ਥੱਲੇ ਨਹੀਂ ਆਉਣ ਦਿਆਂਗੇ। ਮੈਂ ਕਿਉਂਕਿ ਗਰਮੀ ਬਹੁਤ ਆ, ਤਾਂ ਵਰਕਰੋ ਜਿਹੜੇ ਬਾਹਰ ਬੈਠੇ ਹੋ, ਜੇ ਗਰਮੀ ਤੋਂ ਡਰ ਗਏ ਤੇ ਫਿਰ ਮੁਕਾਬਲਾ ਕਿਵੇਂ ਕਰਨਾ? ਤੇ ਤਗੜੇ ਹੋ ਕੇ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਮੈਂ ਬਾਕੀ ਲੀਡਰ ਸਾਹਿਬਾਨ, ਸਾਡੇ ਪ੍ਰਧਾਨ ਜੀ ਬੈਠੇ ਨੇ, ਜ਼ਿਲ੍ਹੇ ਦੇ ਪ੍ਰਧਾਨ, ਪ੍ਰਧਾਨ ਜੀ ਸੌਰੀ, ਪਹਿਲਾਂ ਸਭ ਤੋਂ ਪਹਿਲਾਂ ਤੇ ਪ੍ਰਧਾਨ ਜੀ ਦਾ ਨਾਂ ਲੈਣਾ ਚਾਹੀਦਾ ਕਿ ਜੋ ਕਾਂਗਰਸ ਦਾ ਪ੍ਰਧਾਨ ਹੁੰਦਾ ਉਹ ਕਾਂਗਰਸ ਦੀ ਜਿੰਦ ਜਾਨ ਹੁੰਦਾ। ਸੋ ਬਲਾਕਾਂ ਦੇ ਪ੍ਰਧਾਨ ਵੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਹੁਣ ਜਿਹੜੇ ਤੇ ਬਾਬੇ ਨਾਨਕ ਦੀ ਧਰਤੀ ਤੇ ਆ ਕੇ ਨਵਤੇਜ ਚੀਮੇ ਨਾਲ ਪਿਆਰ ਕਰਦੇ, ਮੈਂ ਨਾਅਰਾ ਲਾਉਣ ਲੱਗਾ ਤੇ ਉਹਦੇ ਤੇ ਆਪਾਂ ਪੂਰੀ ਆਵਾਜ਼ ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਆਵਾਜ਼ ਹੋਣੀ ਚਾਹੀਦੀ ਆ। ਬੋਲੇ ਸੋ ਨਿਹਾਲ।